ਇਹ ਲਗਭਗ 6 ਸਾਲਾਂ ਤੋਂ ਲਗਾਤਾਰ 72 ਮਹੀਨੇ ਹੋ ਗਏ ਜੀ, ਇਹ ਰਾਸ਼ਨ ਵੰਡ ਸਮਾਰੋਹ ਜਿਹੜਾ ਸਰਦਾਰ
ਜਿੱਥੇ ਅੱਜ ਮਹਿੰਗਾਈ ਦੇ ਦੌਰ ਵਿੱਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਵੀ ਬਹੁਤ ਔਖਾ ਹੋ ਜਾਂਦਾ ਹੈ, ਅਜਿਹੇ ਦੌਰ ਵਿੱਚ ਪਿਛਲੇ 6 ਸਾਲਾਂ ਜਾਣੀ ਕਿ 72 ਮਹੀਨਿਆਂ ਤੋਂ 20 ਪਰਿਵਾਰਾਂ ਨੂੰ ਹਰ ਮਹੀਨੇ ਰਾਸ਼ਨ ਦੇ ਰਿਹਾ ਹੈ phagwara ਦਾ ਇਹ ਨੌਜਵਾਨ। ਹਮੇਸ਼ਾ ਲੋੜਵੰਦਾਂ ਦੀ ਸੇਵਾ ਲਈ ਹਾਜ਼ਰ ਰਹਿਣ ਵਾਲੇ ਗੁਰਦੀਪ ਸਿੰਘ ਕੰਗ ਵੱਲੋਂ ਆਪਣੀ ਸੰਸਥਾ ਦੇ ਸਹਿਯੋਗ ਨਾਲ 72ਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਐਸਪੀ ਬਸਰਾ ਸ਼ਾਮਿਲ ਹੋਏ ਅਤੇ ਵਿਸ਼ੇਸ਼ ਮਹਿਮਾਨ ਵਜੋਂ ਅਰਦਾਸ ਵੈਲਫੇਅਰ ਸੁਸਾਇਟੀ phagwara ਦੇ ਪ੍ਰਧਾਨ ਜਤਿੰਦਰ ਬੌਬੀ ਨੇ ਸ਼ਿਰਕਤ ਕੀਤੀ। ਇਸ ਮੌਕੇ ਅਧਿਆਪਕ ਆਗੂ ਵਰਿੰਦਰ ਕੰਬੋਜ, ਮਹਿਲਾ ਆਮ ਆਦਮੀ ਪਾਰਟੀ ਆਗੂ ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਨਿਸ਼ਚਲ, ਮਨੀਸ਼ ਕਨੌਜੀਆ, ਸ਼ਿਵ ਸ਼ਕਤੀ ਮਾਤਾ ਮੰਦਿਰ ਕਮੇਟੀ ਦੇ ਪ੍ਰਧਾਨ ਚੰਚਲ ਸੇਠ, ਖਜ਼ਾਨਚੀ ਕਿੱਟੀ ਬਸਰਾ, ਲਾਇਨਜ਼ ਕਲੱਬ phagwara ਸਿਟੀ ਦੇ ਸਕੱਤਰ lion Sanjeev Lamba, PRO Sumit Bhandari, Vipan Khurana, Vijay Arora, lion Surinder Singh Pamra, lion Dinesh Kharbanda, lion Vipan Kumar, lion Vipan Singh Thakur, Pawan Chawla, Sanjeev Suri, Ajay Kumar, Shashi Kalia ਨੇ ਇਸ ਰਾਸ਼ਨ ਵੰਡ ਸਮਾਰੋਹ ਵਿੱਚ ਮਿਲ ਕੇ 20 ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਭੇਂਟ ਕੀਤਾ। ਸਟੇਜ ਸਕੱਤਰ ਦੀ ਸੇਵਾ ਸੁਸ਼ੀਲ ਸ਼ਰਮਾ ਵੱਲੋਂ ਬਾਖੂਬੀ ਨਿਭਾਈ ਗਈ। ਇਹ ਨਿਊਜ਼ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ। ਚੈਨਲ starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਨਵੀਆਂ ਨਿਊਜ਼ ਅਪਡੇਟ ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੜੇ ਵਧੀਆ ਸਥਾਨ ਤੇ ਬੈਠੇ ਹਾਂ, ਬਾਬਾ ਬਾਲਕ ਨਾਥ ਜੀ ਦੇ ਮੰਦਿਰ, ਮਾਤਾ ਦੇ ਮੰਦਿਰ। ਸਾਨੂੰ ਆਸ਼ੀਰਵਾਦ ਸਾਰਿਆਂ ਨੂੰ ਮਿਲ ਰਿਹਾ। ਆਪਾਂ ਜਿੰਨੀਆਂ ਸ਼ਖਸੀਅਤਾਂ ਇੱਥੇ ਬੈਠੀਆਂ, ਸਮਾਜ ਸਭਾ ਦਾ ਵੀ ਸਾਰੇ ਫੀਲਡ ਮਾਰਸ਼ਲ ਆਪਣੇ ਆਪਣੇ ਜਗ੍ਹਾ ਬੜਾ ਵਧੀਆ ਕੰਮ ਕਰ ਰਹੇ ਆ। ਕੋਈ ਵੀ ਇਨਸਾਨ ਤਨ ਮਨ ਧਨ ਕਿਸੇ ਤਰ੍ਹਾਂ ਦੀ ਸੇਵਾ ਕਰਦਾ ਆ, ਪਰਮਾਤਮਾ ਨੂੰ ਬਲੈਸਿੰਗਸ ਦਿੰਦਾ ਆ, ਉਹਨਾਂ ਨੂੰ ਹਰ ਬੰਦੇ ਦੀ ਦੁਆ ਮਿਲਦੀ ਆ। ਔਰ ਇਹੀ ਦੁਆ ਗੁਰਦੀਪ ਕੰਗ ਜਿਹੜੇ ਆਪਣੀ ਟੀਮ ਦੇ ਨਾਲ ਲੈ ਰਹੇ ਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸਾਰੇ ਜਣੇ ਆਪਣੀ ਨੇਕ ਕਮਾਈ ਚੋਂ ਜ਼ਰੂਰ ਕਿਸੇ ਦੀ ਹੈਲਪ ਕਰੋ, ਜਿੰਨੀ ਤੁਹਾਡੀ ਸਮਰੱਥਾ ਹੈ, 5-10% ਕੱਢੋ। ਬੜੇ ਬੰਦੇ ਆ ਜਿਹਨਾਂ ਨੂੰ ਨੀਡ ਆ, ਔਰ ਇਹ ਬੰਦੇ ਲੱਭਣੇ ਪੈਂਦੇ ਆ ਆਪਣੇ ਆਪ। ਜਦੋਂ ਤੁਸੀਂ ਫੀਲਡ 'ਚ ਉਤਰੋਗੇ ਤੁਹਾਨੂੰ ਮਿਲੂਗੇ। ਆਪਾਂ ਜਿੰਨੀਆਂ ਸ਼ਖਸੀਅਤਾਂ ਇੱਥੇ ਖੜੀਆਂ phagwara ਸ਼ਹਿਰ ਦੀਆਂ, ਸਾਰੇ ਆਪਣੇ ਆਪਣੇ ਜਗ੍ਹਾ ਆਪਣੀ ਆਪਣੀ ਸੇਵਾ ਕਰ ਰਹੇ ਆ।
ਗੁਰਬਾਣੀ ਦਾ ਫਰਮਾਨ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੋ। ਤੇ ਮਹਾਂਵਾਕ ਅਨੁਸਾਰ ਇਹ ਪਿਛਲੇ ਲਗਭਗ 6 ਸਾਲਾਂ ਤੋਂ ਲਗਾਤਾਰ 72 ਮਹੀਨੇ ਹੋ ਗਏ ਜੀ, ਇਹ ਰਾਸ਼ਨ ਵੰਡ ਸਮਾਰੋਹ ਜਿਹੜਾ ਸਰਦਾਰ ਗੁਰਦੀਪ ਸਿੰਘ ਕੰਗ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਜ਼ਰੂਰਤਮੰਦ ਪਰਿਵਾਰਾਂ ਨੂੰ ਮਹੀਨਾਵਾਰ ਦਿੱਤਾ ਜਾ ਰਿਹਾ ਹੈ। ਅੱਜ ਜਿੱਥੇ ਮਹਿੰਗਾਈ ਦੇ ਯੁੱਗ ਵਿੱਚ ਇੱਕ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰਨਾ ਬੜਾ ਔਖਾ ਹੁੰਦਾ ਜਾ ਰਿਹਾ ਹੈ, ਉੱਥੇ 30 ਤੋਂ ਵੱਧ ਪਰਿਵਾਰਾਂ ਦਾ ਹਰ ਮਹੀਨੇ ਰਾਸ਼ਨ ਵਿਤਰਨ ਕਰਨਾ, ਉਹਨਾਂ ਦੀ ਲੋੜ ਪੱਖੋਂ ਮਦਦ ਕਰਨੀ, ਸਿਰਫ ਰਾਸ਼ਨ ਵੰਡ ਹੀ ਨਹੀਂ ਇਸ ਸੰਸਥਾ ਵੱਲੋਂ ਕੀਤਾ ਜਾ ਰਿਹਾ। ਮੈਂ ਨਿੱਜੀ ਤੌਰ ਤੇ ਵੀ ਕੰਗ ਸਾਹਿਬ ਨਾਲ ਮੇਰਾ ਰਾਬਤਾ ਕਾਇਮ ਰਹਿੰਦਾ ਹੈ। ਇਹ ਨਿੱਜੀ ਤੌਰ ਤੇ ਵੀ ਜਿਹੜਾ ਹੈ ਪਿਛਲੇ ਸਮੇਂ ਦੇ ਵਿੱਚ ਜਿੱਥੇ ਠੰਡ ਵਧੇਰੇ ਠੰਡ ਨੂੰ ਦੇਖਦੇ ਹਾਂ, ਕਿਉਂਕਿ ਇਸ ਵਾਰ ਸਰਦੀ ਬਹੁਤ ਪਈਗੀ, ਉਹਨੂੰ ਦੇਖਦਿਆਂ ਹੋਇਆਂ ਜਿੱਥੇ ਕੰਬਲ ਵਿਤਰਨ ਕੀਤਾ ਗਿਆ, ਉੱਥੋਂ ਨਿੱਜੀ ਪਾਕਟ ਵਿੱਚੋਂ ਆਪਣਾ ਦਸਵੰਧ ਕੱਢਦਿਆਂ ਰਜਾਈਆਂ ਦੀ ਜਿਹੜੀ ਵੰਡ ਵੀ ਹੈ ਲੋੜਵੰਦ ਪਰਿਵਾਰਾਂ ਨੂੰ ਕੀਤੀ ਗਈ।
ਬ੍ਰੋ ਨੂੰ ਕਾਫੀ ਦੇਰ ਤੋਂ ਦੇਖਦੀ ਪਈ ਹਾਂ ਕਿ ਕਿੱਦਾਂ ਇਹ ਬੰਦਾ ਆਪਣੇ ਘਰ ਚੋਂ ਟਾਈਮ ਕੱਢਦਾ, ਕਿੱਦਾਂ ਕੰਮ ਕਰਦਾ ਵਾ। ਔਰ ਇਹ ਬਾਬਾ ਬਾਲਕ ਨਾਥ ਧਾਰਮਿਕ ਸਮਿਤੀ ਦੇ ਜਿਹੜੇ ਮੈਂਬਰ ਹੈ, ਕਿੰਨੀ ਜੋੜ ਕੇ, ਕਿੰਨੀ ਮਿਹਨਤ ਦੇ ਨਾਲ ਇਹ ਕੰਮ ਕਰਦੇ। ਪਰ ਮੈਨੂੰ ਸੱਚਾਈ ਹੁਣ ਪਿੱਛੇ ਪਤਾ ਲੱਗੀ ਹੈ ਕਿ ਇਹਦੇ ਪਿੱਛੇ ਗੁਰਦੀਪ ਕੰਗ ਦੇ ਬ੍ਰਦਰ ਦਾ ਬਹੁਤ ਵੱਡਾ ਹੱਥ ਹੈ। ਕਈ ਵਾਰੀ ਗੱਲ ਬੰਦੇ ਨੂੰ ਗੱਲ ਕਿਸੇ ਮੌਕੇ ਤੇ ਪਤਾ ਲੱਗਦੀ ਹੈ। ਇਸ ਕਰਕੇ ਮੈਂ ਐਂਟੀ ਕਰਪਸ਼ਨ ਪ੍ਰਧਾਨ ਗੁਰਦੀਪ ਕੰਗ ਦਾ, ਉਹਦੀ ਕਮੇਟੀ ਦਾ, ਆਏ ਹੋਏ ਸੱਜਣਾ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਔਰ ਪਰਮਾਤਮਾ ਇਹਨਾਂ ਨੂੰ ਹਿੰਮਤ ਸ਼ਕਤੀ ਦੇਵੇ, ਇਹ ਵੱਧ ਤੋਂ ਵੱਧ ਕੰਮ ਕਰੇ। ਔਰ ਜਿਹੜੇ ਪਰਦੇਸਾਂ 'ਚ ਬੈਠੇ ਦੇ ਇੱਥੇ ਆਪਣੇ ਇੰਡੀਆ ਦੇ ਗਰੀਬ ਬੰਦਿਆਂ ਦਾ ਜਾਂ ਜ਼ਰੂਰਤਮੰਦਾਂ ਨੂੰ ਹੈਲਪ ਕਰਦੇ ਆ, ਪਰਮਾਤਮਾ ਉਹਨਾਂ ਨੂੰ ਵੀ ਸੁੱਖ ਸ਼ਾਂਤੀ ਦੇਵੇ। ਸਭ ਦਾ।
ਦਾ ਇਹ ਜੋ ਰਾਸ਼ਨ ਵਿਤਰਨ ਉਪਰਾਲਾ ਹੈ, ਇਹ ਗੁਰਦੀਪ ਸਿੰਘ ਕੰਗ ਜੀ ਦੁਆਰਾ ਕੀਤਾ ਗਿਆ, ਜੋ ਇਹ ਲਗਾਤਾਰ ਇਹ ਉਪਰਾਲੇ ਕਰਦੇ ਆ ਰਹੇ ਹੈ। ਇਹ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਸੇਵਾ ਸਮਿਤੀ ਇਹਨਾਂ ਨੇ ਕੁਝ ਮਹੀਨੇ ਪਹਿਲਾਂ ਬਣਾਈ ਹੈ, ਉਸ ਦੇ ਅੰਤਰਗਤ ਇਹ ਸੇਵਾ ਹਰ ਮਹੀਨੇ ਨਿਭਾ ਰਹੇ ਨੇ। ਉਸ ਤੋਂ ਪਹਿਲਾਂ ਇਹ ਆਲ ਇੰਡੀਆ ਐਂਟੀ ਕਰਪਸ਼ਨ ਦੇ ਵੀ ਪ੍ਰਧਾਨ ਰਹੇ ਹੈ, ਉਹਦੇ ਵਿੱਚ ਵੀ ਇਹ ਬਹੁਤ ਸਾਰੀ ਸੇਵਾ ਦਿੰਦੇ ਰਹੇ ਹੈ। ਇਹ ਕੋਈ ਰਾਸ਼ਨ ਵਿਤਰਨ ਨਹੀਂ ਕਰਦੇ ਹੈ ਗੁਰਦੀਪ ਸਿੰਘ ਕੰਗ ਜੀ, ਇਹ ਬਹੁਤ ਸਾਰੇ ਫੀਲਡ ਦੇ ਵਿੱਚ ਬਹੁਤ ਐਕਟਿਵ ਹੈ ਔਰ ਹਮੇਸ਼ਾ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਦੇ ਹੈ।
ਬਾਬਾ ਬਾਲਕ ਨਾਥ ਸੇਵਾ ਸੰਮਤੀ ਵੱਲੋਂ ਅੱਜ 72ਵਾਂ ਰਾਸ਼ਨ ਵਿਤਰਨ ਸਮਾਰੋਹ ਕਰਾਇਆ ਗਿਆ ਤੇ ਅੱਜ ਦੇ ਸਾਡੇ ਮੁੱਖ ਮਹਿਮਾਨ ਸ਼੍ਰੀ ਐਸ ਪੀ ਬਸਰਾ ਜੀ, ਜੋ ਕਿ ਫਗਵਾੜਾ ਦੇ ਸਮਾਜ ਸੇਵਕ ਨੇ, ਔਰ ਅੱਜ ਅਸੀਂ 20 ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵਿਤਰਨ ਕੀਤਾ। ਸਾਡਾ ਇਹ ਹਰ ਮਹੀਨੇ ਮਹੀਨੇ ਲਾਸਟ ਸਾਡਾ ਇਹ ਜਿਹੜਾ ਪ੍ਰੋਜੈਕਟ ਚੱਲਾ ਰਾਸ਼ਨ ਵਿਤਰਨ ਸਮਾਰੋਹ ਦਾ, ਇਹ ਹਮੇਸ਼ਾ ਚੱਲਦਾ ਰਿਹਾ, ਹਮੇਸ਼ਾ ਚੱਲਦਾ ਰਹੇਗਾ। ਔਰ ਅੱਜ ਸਾਡੇ 'ਚ ਸਾਨੂੰ ਬੜੀ ਸਾਡੀ ਮਾਣ ਵਾਲੀ ਗੱਲ ਆ, ਸਾਨੂੰ ਸਾਡੇ ਭਰਾ ਫਗਵਾੜੇ ਸ਼ਹਿਰ ਦੇ ਪ੍ਰਫੁੱਲ ਸੰਸਥਾ ਦੇ ਪ੍ਰਧਾਨ ਜੀ, ਬੌਬੀ ਜੀ, ਡੇਰਾ ਜੀ, ਬਸਰਾ ਸਾਹਿਬ, ਮਿਸ ਜੀ, ਸਾਰੇ ਸਾਨੂੰ ਆਸ਼ੀਰਵਾਦ ਦੇਣ ਆਏ ਆ। ਤੇ ਤੁਹਾਡੇ ਮਾਧਿਅਮ ਇਹੀ ਸਾਨੂੰ ਬੇਨਤੀ ਆ, ਆਪਾਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਹਰ ਜ਼ਰੂਰਤਮੰਦ ਦੀ ਆਪਾਂ ਸੇਵਾ ਕਰੀਏ। ਜਿੰਨਾ ਸਾਡਾ ਜੋ ਸਾਡੀ ਸੇਵਾ ਸੁਸਾਇਟੀ ਬਣੀ ਆ, ਹਰ ਤਰ੍ਹਾਂ ਦਾ ਅਸੀਂ ਜ਼ਰੂਰਤਮੰਦਾਂ ਨਾਲ ਇਹੀ ਸਹਿਯੋਗ ਕਰਦੇ ਆ। ਤੁਹਾਨੂੰ ਇਹੀ ਕਹਿੰਦੇ ਆ ਕਿ ਜਿੰਨਾ ਹੋ ਸਕਦਾ ਆਪਾਂ ਵੱਧ ਤੋਂ ਵੱਧ ਹਰ ਬੰਦੇ ਦੀ ਹੈਲਪ ਕਰੀਏ, ਸਹਿਯੋਗ ਕਰੀਏ। ਮੈਂ ਇੱਥੇ ਆਏ ਹੋਏ ਸਾਰੇ ਮੈਂਬਰਾਂ ਦਾ, ਸਾਰੇ ਮੁੱਖ ਮਹਿਮਾਨਾਂ, ਜਿੰਨੇ ਸਾਡੇ ਮੇਰੇ ਪ੍ਰੋਗਰਾਮ ਸ਼ਾਮਲ ਹੋਏ, ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। Thank you so much ਸਾਰਿਆਂ ਦਾ।